ਹਾਂਜੀ, ਆਪਾਂ ਆਏ ਅੱਜ ਬਾਈ ਕੋਲੇ, ਸਾਹਿਬ ਬੁਲਟ ਵਾਲਿਆਂ ਕੋਲੇ ਮੋਗੇ, ਤੇ ਬਾਈ ਹੁਣਾਂ ਦੇ ਦੇਖਦੇ ਆਂ ਬੁਲਟ ਤੇ ਕਰਦੇ ਆਂ ਬਾਈ ਨਾਲ ਗੱਲਬਾਤ। ਹੋਰ ਬਾਈ ਜੀ, ਠੀਕ ਠਾਕ ਆ ਜੀ?
ਬਹੁਤ ਵਧੀਆ ਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ।
ਹਾਂਜੀ,
ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ Kabaddi 3600 ਚੈਨਲ ਬਾਰੇ ਸਾਰੀ ਟੀਮ ਦੇ ਵੀਰਾਂ ਦਾ, ਜਿਹੜੇ ਸਾਡੇ ਚੱਲਦੇ ਇਸ ਕਾਰੋਬਾਰ ਨੂੰ, ਇਹਨਾਂ ਬੁਲਟਾਂ ਨੂੰ ਤੁਹਾਡੇ ਤੱਕ ਪਹੁੰਚਾਉਂਦੇ ਆ, ਵੀਡੀਓ ਦੇ ਜ਼ਰੀਏ ਤੁਹਾਡੇ ਤੱਕ ਰੂਬਰੂ ਕਰਦੇ ਆ।
ਹਾਂਜੀ, ਧੰਨਵਾਦ।
ਇਹਨਾਂ ਦਾ ਵੀ ਧੰਨਵਾਦ ਤੇ ਤੁਹਾਡਾ ਵੀ ਧੰਨਵਾਦ। ਤੁਸੀਂ ਸਾਰੇ ਸਾਨੂੰ ਪਿਆਰ ਦਿੰਦੇ ਹੋ, ਤੁਹਾਡਾ ਅਸੀਂ ਸਤਿਕਾਰਯੋਗ ਹਾਂ, ਸਤਿਕਾਰ ਕਰਦੇ ਹਾਂ। ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣਾ ਐਡਰੈਸ ਦੱਸ ਦਿੰਦਾ ਜੀ, ਜਿਹਦੇ ਵਿੱਚ ਥੋੜੀ ਜਿਹੀ ਕਨਫਿਊਜ਼ਨ ਹੁੰਦੀ ਆ ਸਾਡੇ ਬੰਦਿਆਂ ਨੂੰ।
ਹਾਂਜੀ।
ਸਾਡਾ ਐਡਰੈਸ ਹੈਗਾ ਜੀ ਮੋਗੇ ਬਾਈਪਾਸ ਤੇ, ITI ਦੀ ਅਸੀਂ ਬੈਕ ਸਾਈਡ ਤੇ ਆ।
ਠੀਕ ਹੈ ਜੀ।
ਕੋਟਕਪੂਰਾ ਬਾਈਪਾਸ ਜਦੋਂ ਅਸੀਂ ਕਹਿੰਦੇ ਆ ਤਾਂ ਥੋੜਾ ਜਿਹਾ ਭੁਲੇਖਾ ਲੱਗਦਾ ਵੀਰਾਂ ਨੂੰ ਵੀ ਕੋਟਕਪੂਰਾ।
ਠੀਕ ਹੈ ਜੀ।
ਮੋਗੇ ਸਾਡੇ ਬਾਈਪਾਸ ਪੈਂਦਾ ਜੀ, ਜਿੱਥੇ ਕਾਰ ਬਾਜ਼ਾਰ ਲੱਗਦਾ ਏ।
ਠੀਕ ਹੈ ਜੀ।
ਉਹਨੂੰ ਅਸੀਂ ਕੋਟਕਪੂਰਾ ਬਾਈਪਾਸ ਕਹਿੰਦੇ ਆ।
ਠੀਕ ਹੈ ਜੀ।
ਅਸੀਂ ਬਿਲਕੁਲ ਉਹਦੇ ਨਜ਼ਦੀਕ ਨਿਊ ਹੋਲੈਂਡ ਟਰੈਕਟਰ ਦੀ ਏਜੰਸੀ ਦੇ ਕੋਲ ਆ। ਧਰਮ ਸਿੰਘ ਨਗਰ, ਗਲੀ ਨੰਬਰ 3 ਦੇ ਮੋੜ ਤੇ ਸਾਡਾ ਸ਼ੋਰੂਮ ਆ ਜੀ।
ਠੀਕ ਹੈ ਜੀ।
ਐਡਰੈਸ ਡਿਟੇਲ ਦੇ ਵਿੱਚ ਤਾਂ ਦੱਸਿਆ ਕਿਉਂਕਿ ਇਹਦੇ ਵਿੱਚ ਕਈ ਵਾਰ ਥੋੜੀ ਕਨਫਿਊਜ਼ਨ ਹੁੰਦੀ।
ਭੁਲੇਖਾ ਪੈ ਜਾਂਦਾ ਕਈ ਵਾਰੀ।
ਹਾਂਜੀ।
ਹਾਂਜੀ।
ਮੈਂ ਦੁਬਾਰਾ ਫਿਰ ਦੱਸ ਦਿੰਦਾ ਏ, ਮੋਗੇ ਕੋਟਕਪੂਰਾ ਬਾਈਪਾਸ ਤੇ ਕਾਰ ਬਾਜ਼ਾਰ ਲੱਗਦਾ ਏ, ਉਹਦੇ ਕੋਲ ਧਰਮ ਸਿੰਘ ਨਗਰ, ਗਲੀ ਨੰਬਰ 3।
ਠੀਕ ਹੈ ਜੀ।
ਹਾਂਜੀ। ਸਾਡਾ ਇੰਸਟਾਗ੍ਰਾਮ ਤੇ ਦੋਸਤੋ ਪੇਜ ਚੱਲਦਾ ਹੈ।
ਹਾਂਜੀ।
ਜੋ ਵੀਰ ਹੁਣੀ ਤੁਹਾਨੂੰ ਸਾਡੇ ਸਾਰੇ ਬੁਲਟ ਦਿਖਾਉਣਗੇ, ਉਹਨਾਂ ਦੀ ਪੂਰੀ ਜਾਣਕਾਰੀ ਤੁਹਾਨੂੰ ਸਾਡੇ ਪੇਜ ਤੇ ਮਿਲਦੀ ਰਹੂਗੀ, ਫੋਟੋਆਂ ਵਗੈਰਾ ਵੀ ਮਿਲਦੀਆਂ ਰਹਿਣਗੀਆਂ।
ਹਾਂਜੀ, ਠੀਕ ਹੈ ਜੀ।
ਅਤੇ ਪ੍ਰਾਈਸ ਜਾਣਨ ਲਈ ਤੁਸੀਂ ਸਾਡੇ ਸਕਰੀਨ ਤੇ ਨੰਬਰ ਚੱਲਣਗੇ, ਉਹਨਾਂ ਤੇ ਸੰਪਰਕ ਕਰ ਸਕਦੇ ਹੋ।
ਹਾਂਜੀ।
ਇੱਕ ਚੀਜ਼ ਜਿਹੜੀ ਸਭ ਤੋਂ ਜ਼ਰੂਰੀ ਆ, ਮੈਂ ਦੱਸ ਦੇਣੀ ਚਾਹੁੰਦਾ, ਸਾਡਾ ਸੇਲ ਐਂਡ ਪਰਚੇਜ ਦਾ ਕੰਮ ਆ।
ਹਾਂਜੀ, ਠੀਕ ਹੈ ਬਾਈ।
ਕਿਸੇ ਵੀਰਾਂ ਨੇ ਸੇਲ ਕਰਨੇ ਹੋਣ ਬੁਲਟ, ਸਾਨੂੰ ਦੇਣੇ ਹੋਣ, ਤਾਂ ਅਸੀਂ ਉਹ ਵੀ ਖਰੀਦਾਂਗੇ।
ਹਾਂਜੀ, ਠੀਕ ਹੈ ਜੀ।
ਸੇਲ ਕਰਨ ਦਾ ਸਾਡਾ ਇੱਥੇ ਪ੍ਰੋਸੀਜਰ ਤਾਂ ਹੈਗਾ ਹੀ ਹੈਗਾ, ਅਸੀਂ ਪਰਚੇਜ ਵੀ ਕਰਾਂਗੇ।
ਹਾਂਜੀ।
ਉਸ ਤੋਂ ਇਲਾਵਾ ਜੇਕਰ ਕੋਈ ਵੀਰ ਅਦਰ ਸਟੇਟ ਦਾ ਵੀਰ ਸਾਡਾ ਕੋਈ ਬੁਲਟ ਲੈਣਾ ਚਾਹੁੰਦਾ ਹੈ ਤਾਂ ਉਹਦੇ 'ਚ ਅਸੀਂ ਮਾਫੀ ਮੰਗਦੇ ਹਾਂ ਵੀ ਅਦਰ ਸਟੇਟ ਲਈ ਅਸੀਂ ਸੇਲ ਨਹੀਂ ਕਰਦੇ, ਕਿਉਂਕਿ ਪੇਪਰ ਵਰਕ ਦੀ ਥੋੜੀ ਦਿੱਕਤ ਵੱਧ ਜਾਂਦੀ ਹੈ, NOC ਵਗੈਰਾ ਦਾ ਪ੍ਰੋਸੀਜਰ ਵੱਧ ਜਾਂਦਾ ਹੈ।
ਹਾਂਜੀ
ਜੇਕਰ ਕੋਈ ਅਦਰ ਸਟੇਟ ਦਾ ਵੀਰ ਸਾਡੇ ਬੁਲਟ ਲੈ ਕੇ ਆਪਣੇ ਪੰਜਾਬ ਦੇ ਵਿੱਚ ਟ੍ਰਾਂਸਫਰ ਕਰਾਉਣਾ ਚਾਹੁੰਦਾ ਤਾਂ ਉਹ ਅਸੀਂ ਜ਼ਰੂਰ ਦੇਵਾਂਗੇ, ਕਿਉਂਕਿ ਅਸੀਂ ਟ੍ਰਾਂਸਫਰ ਕਰਾਏ ਬਿਨਾਂ ਦਿੰਦੇ ਨਹੀਂ।
ਠੀਕ ਹੈ ਜੀ।
ਉਸ ਤੋਂ ਇਲਾਵਾ ਜਿਹੜੇ NRI ਵੀਰ ਆ, NRI ਵੀਰਾਂ ਲਈ ਅਸੀਂ ਹਰ ਇੱਕ ਤਰ੍ਹਾਂ ਦੀ ਸੈਟਿੰਗ ਕਰਕੇ ਉਹਨਾਂ ਨੂੰ ਬੁਲਟ ਦੇਵਾਂਗੇ।
ਹਾਂਜੀ।
ਜੇਕਰ ਉਹ ਉੱਥੇ ਇੰਪੋਰਟ ਕਰਾਉਣਾ ਚਾਹੁੰਦੇ ਆ, ਅਸੀਂ ਉਹਨਾਂ ਨਾਲ ਸ਼ਿਪਿੰਗ ਕਰਨੀ ਆ, ਜੋ ਵੀ ਉੱਥੇ ਪਹੁੰਚਾਉਣ ਦਾ ਪ੍ਰੋਸੀਜਰ ਹੈ, ਉਹਦਾ ਅਸੀਂ ਪੂਰਾ ਪ੍ਰੋਸੀਜਰ ਕਰਕੇ ਉਹਨਾਂ ਤੱਕ ਬੁਲਟ ਪਹੁੰਚਾ ਸਕਦੇ ਹਾਂ।
ਹਾਂਜੀ, ਹਾਂਜੀ, ਠੀਕ ਆ।
ਜੇਕਰ ਬਾਹਰ ਬੈਠੇ ਵੀਰਾਂ ਨੇ ਕੋਈ ਬੁਲਟ ਲੈਣਾ ਹੋਵੇ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ।
ਹਾਂਜੀ ਉਹ ਤੁਸੀਂ ਆਪਦੀ ਜ਼ਿੰਮੇਵਾਰੀ ਤੇ ਘੱਲ ਠੀਕ ਹੈ ਜੀ।
ਅਸੀਂ ਭੇਜਾਂਗੇ ਜੀ। ਪੇਪਰ ਵਰਕ ਤੱਕ ਦਾ ਕੰਮ ਜਿਹੜਾ ਹੋਊਗਾ, ਭੇਜਣ ਤੱਕ ਦਾ ਕੰਮ ਆ, ਉਹ ਸਾਰਾ ਅਸੀਂ ਕਰਕੇ ਦੇਵਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ ਜੀ। ਦੇਖਦੇ ਆਂ ਬਾਈ ਕੋਲੇ ਮੋਟਰਸਾਈਕਲ ਬੁਲਟ ਪੂਰੇ ਸਾਫ਼ ਖੜੇ ਸਾਰੇ, ਪੁੱਠੇ ਗੇਅਰਾਂ ਵਾਲੇ ਵੀ, ਸਿੱਧੇ ਗੇਅਰਾਂ ਵਾਲੇ ਵੀ, ਉੱਚਾ ਮਾਡਲ ਆ ਤੇ ਪੂਰੇ ਸਾਫ਼।
ਕੋਟਕਪੂਰਾ ਬਾਈਪਾਸ ਤੇ ਮੋਗੇ। ਇਹ ਹੈਗਾ 19 ਮਾਡਲ ਮੋਟਰਸਾਈਕਲ, ਇਹ ਵੀ ਪੂਰਾ ਨਵਾਂ, ਅਲਾਈ ਵੀਲ ਲੱਗੇ ਆ, ਸਾਰਾ ਓਰੀਜਨਲ ਆ ਮੋਟਰਸਾਈਕਲ, ਪੂਰਾ ਸਾਫ। ਇਹ ਹੈਗਾ 8 ਮਾਡਲ ਪੁੱਠੇ ਗੇਅਰਾਂ ਵਾਲਾ, ਇਹ ਮੋਟਰਸਾਈਕਲ ਪੂਰਾ ਨਵਾਂ ਪਿਆ, ਅਲਾਈ ਵੀਲ ਲੱਗਿਆ, ਟਾਇਰ ਟੂਰ ਵੀ ਪੂਰੇ ਚੰਗੇ ਆ, ਬਹੁਤ ਨਵਾਂ ਪਿਆ ਮੋਟਰਸਾਈਕਲ ਇਹ ਵੀ ਪੂਰਾ ਸਾਫ। ਇਹ ਆ ਗਿਆ 13 ਮਾਡਲ, ਪੂਰਾ ਨਵਾਂ ਮੋਟਰਸਾਈਕਲ ਆ ਵੀ, ਬਹੁਤ ਸਾਫ ਆ। ਬਾਕੀ ਰੇਟ ਰੂਟ ਫੋਨ ਤੇ ਦੱਸਣਗੇ, ਫੋਨ ਤੇ ਗੱਲ ਕਰ ਲਿਓ। ਤੇ ਮੋਟਰਸਾਈਕਲ ਬਹੁਤ ਖੜੇ। ਇਹ ਆ ਗਿਆ 20 ਮਾਡਲ, ਪੂਰਾ ਨਵਾਂ ਵੀ ਮੋਟਰਸਾਈਕਲ, ਅਲਾਈ ਵੀਲ ਲੱਗੇ ਆ, ਪੂਰਾ ਓਰੀਜਨਲ ਪਿਆ ਮੋਟਰਸਾਈਕਲ, ਰੰਗ ਰੁੰਗ ਬਹੁਤ ਸਾਫ ਆ। ਆ ਗਿਆ 7 ਮਾਡਲ ਪੁੱਠੇ ਗੇਅਰਾਂ ਵਾਲਾ, ਇਹ ਵੀ ਮੋਟਰਸਾਈਕਲ ਪੂਰਾ ਨਵਾਂ ਪਿਆ, ਪੂਰਾ ਸਾਫ। ਇਹ ਆ ਗਿਆ 10 ਮਾਡਲ ਪੁੱਠੇ ਗੇਅਰਾਂ ਵਾਲਾ, ਇਹ ਵੀ ਮੋਟਰਸਾਈਕਲ ਪੂਰਾ ਸਾਫ ਆ। 10 ਮਾਡਲ ਤਾਂ ਮਿਲਦਾ ਨਹੀਂ, ਬਹੁਤ ਘੱਟ ਮਿਲਦਾ। ਪੂਰਾ ਓਰੀਜਨਲ ਪਿਆ, ਪੂਰਾ ਨਵਾਂ, ਅਲਾਈ ਵੀਲ ਲੱਗਿਆ।
ਉਹ 7 ਖੜਾ, ਉਹ ਭੇਜ।
ਹਾਂ, ਉਹ 7 ਚੱਲਦਾ, ਉਹ ਮੋਟਰ ਚੱਲਦਾ।
7 ਨੂੰ 6 ਵੀ 7 ਭੇਜੋ।
ਆ ਗਿਆ 9 ਮਾਡਲ ਪੁੱਠੇ ਗੇਅਰਾਂ ਵਾਲਾ, ਇਹ ਵੀ ਮੋਟਰਸਾਈਕਲ ਬਹੁਤ ਨਵਾਂ ਪਿਆ।
ਇਹਨਾਂ ਬਾਰੇ ਵਿਚਾਰ ਬਣਾ ਲਓ। ਸ਼ਿਪਿੰਗ ਵਾਲੇ ਬੰਦੇ ਹੈਗੇ ਤੁਹਾਡੇ ਕੋਲ? ਪਰ ਚੀਜ਼ਾਂ ਤਿਆਰ ਖੜੀਆਂ ਹੋਣ, ਅਸੀਂ ਇਹਨਾਂ ਚੀਜ਼ਾਂ ਤੇ ਗੌਰ ਕਰੀਏ। ਸ਼ਿਪਿੰਗ ਵਾਲੇ ਬੰਦੇ, ਸ਼ਿਪਿੰਗ ਵਾਲੇ ਬੰਦਿਆਂ ਤੇ ਗੌਰ ਕਰੀਏ। ਫਰਾਡ ਬਹੁਤ ਵੱਡੇ ਹੈਗੇ ਦੋ ਤਿੰਨ ਬੰਦਿਆਂ ਦਾ, ਲੁਧਿਆਣੇ ਦੀਆਂ ਪਾਰਟੀਆਂ। ਨਹੀਂ, ਇੱਥੇ ਲੋਕਲ ਬੰਦੇ ਹੈਗੇ ਹੈਗੇ। ਚਲੋ, ਨਾਲੇ ਪੂਰੇ ਪੂਰਾ ਸਮਾਨ ਦੇ ਲੋਕ।
ਆ ਗਿਆ 22 ਮਾਡਲ। ਇਹ ਮੋਟਰਸਾਈਕਲ ਪੂਰਾ ਨਵਾਂ ਪਿਆ, ਪੂਰਾ ਸਾਫ ਆ, ਅਲਾਏ ਵੀਲ ਲੱਗੇ ਆ, ਸਾਰਾ ਓਰੀਜਨਲ ਆ ਜੀ।
ਤੇ ਵੀ ਕਿੰਨੇ ਪੈਸੇ ਲਾਉਣੇ? ਨਹੀਂ ਨਹੀਂ, ਇਹ ਬਾਹਰ ਤੇ ਕਿੰਨੇ ਪੈਸੇ ਕਹਿੰਦੇ ਆ? ਨਹੀਂ, ਕੋਈ ਪੈਸੇ ਨਹੀਂ।
ਅੱਗੇ ਆ ਗਿਆ 22 ਮਾਡਲ।
ਲੈ ਜਾਣਾ।
ਇਹ ਵੀ ਮੋਟਰਸਾਈਕਲ ਜਮਾਂ ਨਵਾਂ ਪਿਆ, ਬਹੁਤ ਘੱਟ ਚੱਲੇ ਮੋਟਰਸਾਈਕਲ ਆ ਇਹ, 10-10 ਹਜ਼ਾਰ ਹੀ ਚੱਲੇ ਬਸ, 10,000 ਇਹ ਚੱਲਿਆ। ਇਹ ਹੈਗਾ 17 ਮਾਡਲ। ਇਹ ਮੋਟਰਸਾਈਕਲ ਪੂਰਾ ਨਵਾਂ ਪਿਆ। ਇਹ ਹੈਗਾ 20 ਮਾਡਲ। ਇਹ ਵੀ 20 ਮਾਡਲ ਆ ਗਾਂਹ ਵਾਲਾ ਵੀ ਮੋਟਰਸਾਈਕਲ, ਇਹ ਵੀ ਪੂਰਾ ਨਵਾਂ ਪਿਆ।
ਓਕੇ, ਠੀਕ ਹੈ ਬਾਈ।
ਇਹ ਆ ਗਿਆ 15 ਮਾਡਲ। ਇਹ ਵੀ ਮੋਟਰਸਾਈਕਲ ਪੂਰਾ ਸਾਫ ਆ, ਪੂਰਾ ਓਰੀਜਨਲ ਪਿਆ, ਅਲਾਏ ਵੀਲ ਲੱਗੇ ਵੇ। ਇਹ ਆ ਗਿਆ 10 ਮਾਡਲ, ਸਿੱਧੇ ਗੇਅਰਾਂ ਵਾਲਾ ਮੋਟਰਸਾਈਕਲ। ਇਹ ਵੀ ਪੂਰਾ ਸਾਫ ਆ, ਅਲਾਏ ਵੀਲ ਲੱਗੇ ਬਹੁਤ ਸੋਹਣੇ ਇਹਦੇ, ਪੂਰਾ ਸਾਫ ਪਿਆ ਸਾਰਾ, ਓਰੀਜਨਲ ਪਿਆ ਟੋਟਲ।
ਇਹ ਆ ਗਿਆ 2001 ਮਾਡਲ, ਪੁੱਠੇ ਗੇਅਰਾਂ 'ਚ, ਪੂਰਾ ਵਧੀਆ ਮੋਟਰਸਾਈਕਲ ਪਿਆ, ਰੰਗ ਰੁੰਗ ਬਹੁਤ ਚੰਗਾ ਪਿਆ, ਸਾਫ ਆ ਮੋਟਰਸਾਈਕਲ ਪੂਰਾ। ਗਾਂਹ ਆ ਗਿਆ 14 ਮਾਡਲ, ਇਹ ਵੀ ਮੋਟਰਸਾਈਕਲ ਬਹੁਤ ਨਵਾਂ ਪਿਆ। ਅਲਾਈ ਵੀਲ ਇਹਦੇ ਵੀ ਪਾਏ ਵੇ ਆ ਤੇ ਟਾਇਰ ਵੀ ਬਹੁਤ ਚੰਗੇ ਆ। ਟਾਇਰ ਟੂਰ ਸਾਰਿਆਂ ਦੇ ਹੀ ਚੰਗੇ ਆ, ਬਾਕੀ ਅਲਾਈ ਵੀਲ ਵੀ ਮੋਟਰਸਾਈਕਲਾਂ ਦੇ ਤਕਰੀਬਨ ਪਾਏ ਵੇ ਹੀ ਆ। ਗਾਂਹ ਆ ਗਿਆ 6 ਮਾਡਲ ਪੁੱਠੇ ਗੇਅਰਾਂ ਵਾਲਾ। ਇਹ ਮੋਟਰਸਾਈਕਲ ਵਧੀਆ ਬਣਿਆ ਹੋਇਆ ਪੂਰਾ। ਇਹ ਆ ਗਿਆ 11 ਮਾਡਲ, ਅਲਾਈ ਵੀਲ ਇਹਦੇ ਬਹੁਤ ਸੋਹਣੇ ਲੱਗੇ ਆ। ਮੋਟਰਸਾਈਕਲ ਦਾ ਰੰਗ ਰੁੰਗ ਵੀ ਪੂਰਾ ਚੰਗਾ ਪਿਆ। ਅੱਗੇ ਆ ਗਿਆ 12 ਮਾਡਲ, ਸਾਰਾ ਓਰੀਜਨਲ ਮੋਟਰਸਾਈਕਲ ਹੈ ਇਹ ਵੀ, ਪੂਰਾ ਸਾਫ। ਗਾਂਹ ਆ ਗਿਆ 17 ਮਾਡਲ, ਇਹ ਵੀ ਮੋਟਰਸਾਈਕਲ ਪੂਰਾ ਸਾਫ ਆ, ਅਲਾਈ ਵੀਲ ਪਾਏ ਵੇ ਇਹਦੇ ਵੀ, ਪੂਰਾ ਵਧੀਆ ਬਣਿਆ ਵਾ। ਇਹ ਬੁਲਟ ਹੈਗਾ 92 ਮਾਡਲ, ਪੂਰਾ ਸਾਫ ਆ ਮੋਟਰਸਾਈਕਲ ਇਹ ਵੀ, ਅਲਾਈ ਵੀਲ ਲੱਗੇ ਵੇ ਆ, ਚੰਡੀਗੜ੍ਹ ਨੰਬਰ ਆ ਇਹ। ਮੋਟਰਸਾਈਕਲ ਪੂਰਾ ਸਾਫ ਹੈ ਜੀ।
ਇਹ ਜਾਇਜ਼ ਰੇਟ 'ਚ ਹੀ ਦੇ ਦੇਣਗੇ ਬਾਈ ਹੁਣੀ, ਤੇ ਫੋਨ ਤੇ ਗੱਲ ਕਰ ਸਕਦੇ ਆ ਇਹਦੀ ਬਾਬਤ। ਰੇਟ ਦਾ ਜਾਇਜ਼ ਹੀ ਲਾਉਣਗੇ, ਹਿਸਾਬ ਨਾਲ ਜਿਹਨੇ ਘੱਟ ਪੈਸੇ ਖਰਚਣੇ ਆ ਬਈ ਉਹ ਲੈ ਸਕਦਾ, ਤੇ ਪੂਰੇ ਜਾਇਜ਼ ਰੇਟ 'ਚ ਦੇ ਦੇਣਗੇ। ਇਹ ਹੈਗਾ 18 ਮਾਡਲ, ਇਹ ਚੱਲਿਆ ਬਹੁਤ ਘੱਟ ਆ, 55 5600 ਚੱਲਿਆ ਓਰੀਜਨਲ। ਮੋਟਰਸਾਈਕਲ ਬਹੁਤ ਸਾਫ। ਇਹ ਮੋਟਰਸਾਈਕਲ ਆ ਗਿਆ 12 ਮਾਡਲ, ਪਟਿਆਲਾ ਨੰਬਰ ਆ ਇਹ, ਤੇ ਪੂਰਾ ਓਰੀਜਨਲ ਪਿਆ ਮੋਟਰਸਾਈਕਲ। ਅਲਾਏ ਵੀਲ ਲੱਗੇ ਵੇ ਆ, ਰੰਗ ਰੁੰਗ ਸਾਰਾ ਓਰੀਜਨਲ ਪਿਆ, ਮੋਟਰਸਾਈਕਲ ਸਾਫ ਬਹੁਤ ਜ਼ਿਆਦੇ ਆ। ਤੇ ਚੱਲਿਆ ਵੀ ਥੋੜਾ ਜਿਹਾ, 5400 ਚੱਲਿਆ ਵਾ। ਪੂਰਾ ਸਾਫ ਪਿਆ ਵੀ ਮੋਟਰਸਾਈਕਲ।